ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ Guru Granth Sahib ji ਦੇ ਉਪਦੇਸ਼ ਦੀ ਵਿਚਾਰ ਅੱਗੇ ਸ਼ੁਰੂ ਕਰਦੇ ਹਾਂ ਜੀ। ਅੱਜ ਆਪਾਂ ਕਰਾਂਗੇ 16ਵੀਂ ਪੌੜੀ ਤੋਂ ਲੈ ਕੇ 20ਵੀਂ ਪੌੜੀ ਤੱਕ। ਇਹ Guru Granth Sahib ji ਦੇ ਅੰਗ 3 ਤੋਂ ਸ਼ੁਰੂ ਹੋ ਕੇ 4 ਤੱਕ ਜਾਂਦੀ ਹੈ ਵਿਚਾਰ ਜੀ। ਸੱਚੇ ਪਾਤਸ਼ਾਹ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਵਿਚਾਰ ਕਰਵਾ ਲੈਣ ਜੀ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚੈ ਸੋਹੇ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਪੰਚ ਪਰਵਾਣ ਪੰਚ ਪ੍ਰਧਾਨ। ਇਹ ਤੋਂ ਪਹਿਲਾਂ ਆਪਾਂ ਬਾਣੀ ਦੇ ਵਿੱਚ ਸੁਣੀਐ ਤੇ ਮੰਨਿਆਂ ਦੀਆਂ ਪੌੜੀਆਂ ਦਾ ਵਿਚਾਰ ਕੀਤੀ ਸੀ ਜੀ। ਉਹਦੇ ਹਿਸਾਬ ਨਾਲ ਫਿਰ ਜਿਹੜੇ ਪਰਮਾਤਮਾ ਦੇ ਨਾਮ ਨੂੰ ਸੁਣਦੇ ਨੇ ਤੇ ਮੰਨਦੇ ਨੇ ਤੇ ਜਿਨ੍ਹਾਂ ਦੀ ਸੁਰਤ ਫਿਰ ਪਰਮਾਤਮਾ ਵਿੱਚ ਲੱਗੀ ਰਹਿੰਦੀ ਆ, ਫਿਰ ਉਹ ਕੌਣ ਬਣ ਜਾਂਦੇ ਨੇ? ਉਹ ਪੰਚ ਬਣ ਜਾਂਦੇ ਨੇ। ਪੰਚ ਪਰਵਾਣ ਪੰਚ ਪ੍ਰਧਾਨ। ਫਿਰ ਜਿਹੜੇ ਇਹ ਪੰਚ ਨੇ, ਇਹ ਦੁਨੀਆ ਦੇ ਵਿੱਚ ਵੀ ਇਹਨਾਂ ਦੀ ਸ਼ੋਭਾ ਹੁੰਦੀ ਆ ਤੇ ਇਹਨਾਂ ਨੂੰ ਮਤਲਬ ਇੱਕ ਤਰ੍ਹਾਂ ਦੇ ਆਗੂ ਮੰਨਿਆ ਜਾਂਦਾ। ਫਿਰ ਜਦੋਂ ਇਹ ਪਰਮਾਤਮਾ ਦੀ ਦਰਗਾਹ ਵਿੱਚ ਜਾਂਦੇ ਨੇ, ਪੰਚੇ ਪਾਵੈ ਦਰਗਹਿ ਮਾਨ, ਫਿਰ ਇਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਇਹਨਾਂ ਪੰਚਾਂ ਨੂੰ ਮਾਨ ਮਿਲਦਾ, ਇੱਜ਼ਤ ਮਿਲਦੀ ਆ, ਕਿਉਂਕਿ ਉਹਨਾਂ ਨੇ ਵਾਹਿਗੁਰੂ ਦਾ ਨਾਮ ਜਪਿਆ। ਪੰਚੈ ਸੋਹੇ ਦਰ ਰਾਜਾਨ, ਕਹਿੰਦੇ ਵੀ ਜਿਹੜੇ ਇਹ ਪੰਚ ਨੇ ਨਾ, ਵੀ ਇਹ ਦਰਗਾਹ ਦੇ ਵਿੱਚ ਇਸ ਤਰ੍ਹਾਂ ਸ਼ੋਭਾ ਇਹਨਾਂ ਦੀ ਹੁੰਦੀ ਹੈ ਜਿਵੇਂ ਰਾਜਿਆਂ ਦੇ ਦਰਬਾਰਾਂ ਵਿੱਚ ਰਾਜਿਆਂ ਦੀ ਹੁੰਦੀ ਆ। ਮਤਲਬ ਇੰਨੀ ਸ਼ੋਭਾ ਹੁੰਦੀ ਆ ਉਹਨਾਂ ਪੰਚਾਂ ਦੀ ਜਿਨ੍ਹਾਂ ਨੇ ਪਰਮਾਤਮਾ ਦਾ ਨਾਂ ਸੁਣਿਆ, ਮੰਨਿਆ ਤੇ ਉਹਨੂੰ ਮੰਨ ਕੇ ਆਪਣੇ ਅੰਦਰ ਪਿਆਰ ਨਾਲ ਟਿਕਾ ਕੇ ਰੱਖਿਆ। ਪੰਚਾਂ ਕਾ ਗੁਰ ਏਕ ਧਿਆਨ, ਜਿਹੜੇ ਪੰਚ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਨਾ, ਉਹ ਜਿਹੜੇ ਜਨ ਨੇ ਉਹਨਾਂ ਦਾ ਧਿਆਨ ਹਮੇਸ਼ਾ ਇੱਕ ਗੁਰੂ, ਇੱਕ ਅਕਾਲ ਪੁਰਖ ਵਿੱਚ ਲੱਗਿਆ ਰਹਿੰਦਾ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੈ ਨਾਹੀ ਸੁਮਾਰ।
ਕਹਿੰਦੇ ਜੇ ਕੋਈ ਕਹੇ ਕਿ ਮਤਲਬ ਮੈਂ ਵੀ ਪਰਮਾਤਮਾ ਦੇ ਜਿਹੜੀਆਂ ਰਚਨਾ ਹੈਗੀਆਂ ਜਾਂ ਪਰਮਾਤਮਾ ਜੋ ਕੁਛ ਕਰ ਰਿਹਾ ਉਹਦੇ ਬਾਰੇ ਵਿਚਾਰ ਕਰਾਂ, ਜੇ ਕੋ ਕਹੇ ਕਰੈ ਵਿਚਾਰ, ਜੇ ਕੋਈ ਵਿਚਾਰ ਕਰਨੀ ਵੀ ਚਾਹੇ, ਕਰਤੇ ਕੈ ਕਰਨੇ ਨਾਹੀ ਸੁਮਾਰ, ਜਿਹੜਾ ਕਰਤਾ ਕੁਦਰਤ ਦੇ ਵਿੱਚ ਉਹ ਜੋ ਕੁਛ ਵੀ ਕਰ ਰਿਹਾ ਉਹਦੀ ਕੋਈ ਗਿਣਤੀ ਨਹੀਂ ਹੋ ਸਕਦੀ, ਉਹ ਬੇਅੰਤ ਹੋ ਰਿਹਾ। ਜੋ ਕੁਛ ਵੀ ਕੁਦਰਤ ਦੇ ਵਿੱਚ ਪਰਮਾਤਮਾ ਵੱਲੋਂ ਹੋ ਰਿਹਾ ਉਹ ਕਿਸੇ ਦੇ ਹੱਥ ਵੱਸ ਨਹੀਂ ਕਿ ਉਹਦੀ ਵਿਚਾਰ ਕਰ ਸਕੇ, ਉਹ ਸਾਡੇ ਵਿਚਾਰ ਤੋਂ ਬਾਹਰਲਾ ਵਿਸ਼ਾ। ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਜਿਹੜਾ ਇਹ ਹੈਗਾ ਧਰਮ ਰੂਪੀ ਧੌਲ ਆ, ਇਹ ਦਇਆ ਦਾ ਪੁੱਤ ਆ। ਦਇਆ ਤੋਂ ਧਰਮ ਪੈਦਾ ਹੁੰਦਾ। ਇਹ ਜਿਹੜਾ ਧਰਮ ਆ ਇੱਕ ਤਰ੍ਹਾਂ ਦਾ ਇਹ ਨਿਯਮ ਆ ਜਿਹੜਾ ਪਰਮਾਤਮਾ ਵੱਲੋਂ ਦੁਨੀਆ ਵਿੱਚ ਚੱਲ ਰਿਹਾ ਤੇ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਨੂੰ ਨਿਯਮ ਦੇ ਵਿੱਚ ਰੱਖ ਰਿਹਾ। ਸੰਤੋਖ ਥਾਪ ਰੱਖਿਆ ਜਿਨ ਸੂਤ। ਕਹਿੰਦੇ ਵੀ ਜਿਹੜਾ ਧਰਮ ਆ ਉਹ ਦਇਆ ਦਾ ਪੁੱਤ ਹੈਗਾ ਤੇ ਧਰਮ ਦੇ ਅਨੁਸਾਰ ਹੀ ਫਿਰ ਸਾਰੇ ਨਿਯਮ ਦੇ ਅਨੁਸਾਰ ਹੀ ਦੁਨੀਆ ਦਾ ਸਾਰਾ ਕੰਮਕਾਰ ਪਰਮਾਤਮਾ ਵੱਲੋਂ ਚੱਲ ਰਿਹਾ। ਤੇ ਇਸ ਧਰਮ ਦੇ ਅਧੀਨ ਹੀ ਜਿਹੜਾ ਸੰਤੋਖ ਆ ਉਹਦੇ ਸੰਤੋਖ ਦੇ ਸੂਤ ਵਿੱਚ ਦੁਨੀਆ ਨੂੰ ਰੱਖਿਆ ਹੋਇਆ ਪਰੋ ਕੇ ਪਰਮਾਤਮਾ ਨੇ। ਜੇ ਕੋ ਬੂਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਕਹਿੰਦੇ ਵੀ ਜਿਸ ਤਰ੍ਹਾਂ ਆਮ ਦੁਨੀਆ 'ਚ ਪ੍ਰਚਲਿਤ ਗੱਲ ਆ ਨਾ, ਉਸ ਟਾਈਮ ਸ਼ਾਇਦ ਕਹਿੰਦੇ ਹੋਣਗੇ ਕਿ ਜਿਹੜੀ ਧਰਤੀ ਆ ਇਹ ਬਲਦ ਦੇ ਸਿੰਗਾਂ 'ਤੇ ਖੜ੍ਹੀ ਆ। ਕਹਿੰਦੇ ਇੱਦਾਂ ਦੀ ਕੋਈ ਗੱਲ ਨਹੀਂ ਗੀ। ਜੇ ਕਹਿੰਦੇ ਆਪਾਂ ਮੰਨੋ ਇਹ ਮੰਨ ਵੀ ਲਈਏ ਵੀ ਇਹ ਗੱਲ ਠੀਕ ਆ, ਕਹਿੰਦੇ ਫਿਰ ਕਿੱਦਾਂ ਹੋਊਗਾ ਵੀ ਧਰਤੀ ਬਲਦ ਦੇ ਉੱਪਰ ਖੜ੍ਹੀ ਆ, ਉਦੋਂ ਉੱਪਰ ਕਿਉਂਕਿ ਧਰਤੀਆਂ ਤੋਂ ਤਾਂ ਹੇਠਾਂ ਹਨ, ਲੱਖ ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ। ਕਹਿੰਦੇ ਫਿਰ ਇੱਕ ਬਲਦ ਆ ਉਹਦੇ ਉੱਪਰ ਧਰਤੀ ਖੜ੍ਹੀ ਆ, ਇਹਦਾ ਮਤਲਬ ਇੱਕ ਹੋਰ ਬਲਦ ਆ ਫਿਰ ਉਹਦੇ ਉੱਪਰ ਧਰਤੀ ਖੜ੍ਹੀ ਆ, ਇੱਕ ਹੋਰ। ਫਿਰ ਕਹਿੰਦੇ ਜਿਹੜਾ ਸਾਰਿਆਂ ਤੋਂ ਹੇਠਾਂ ਬਲਦ ਆ ਉਹਦੇ ਉੱਪਰ ਕਿੰਨੀਆਂ ਕੁ ਧਰਤੀਆਂ ਦਾ ਭਾਰ ਹੋਊਗਾ? ਵੀ ਇਹ ਸੰਭਵ ਨਹੀਂ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਪਰਮਾਤਮਾ ਨੇ ਧਰਤੀ ਆਕਾਸ਼ ਟਿਕਾਏ ਹੋਏ ਨੇ, ਪਰਮਾਤਮਾ ਨੇ ਆਪਣੇ ਬਲ ਦੇ ਨਾਲ ਟਿਕਾਏ ਹੋਏ ਨੇ। ਉਹ ਮਤਲਬ ਕੋਈ ਇੱਦਾਂ ਦਾ ਬਲਦ ਨਹੀਂ ਜਿਹਦੇ ਸਿੰਗਾਂ ਦੇ ਉੱਪਰ ਧਰਤੀ ਖੜ੍ਹੀ ਆ।
ਜਿਹੜਾ ਹੈਗਾ ਜਿਹਨੂੰ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ, ਇਹ ਮਤਲਬ ਧਰਮ ਕਹਿੰਦੇ ਨੇ, ਧਰਮ ਕਹਿੰਦੇ ਨੇ ਇੱਕ ਨਿਯਮ ਜੋ ਪਰਮਾਤਮਾ ਦਾ ਚੱਲ ਰਿਹਾ, ਜਿਹਦੇ ਹਿਸਾਬ ਨਾਲ ਪਰਮਾਤਮਾ ਦੀ ਕੁਦਰਤ ਚੱਲ ਰਹੀ ਆ। ਉਸ ਤਰ੍ਹਾਂ ਕੋਈ ਬਲਦ ਨਹੀਂ ਹੈਗਾ ਜਿਹਦੇ ਉੱਪਰ ਧਰਤੀ ਖੜ੍ਹੀ ਆ। ਕਹਿੰਦੇ ਵੀ ਫਿਰ ਜਿਹੜਾ ਕੋਈ ਮਤਲਬ ਇਹ ਵਿਚਾਰ ਬੁੱਝ ਲੈਂਦਾ, ਜਿਹਨੂੰ ਇਹ ਸਮਝ ਆ ਜਾਂਦੀ ਹੈ ਵੀ ਇਹ ਪਰਮਾਤਮਾ ਦਾ ਨਿਯਮ ਚੱਲ ਰਿਹਾ, ਜਿਹੜਾ ਧਰਮ ਆ, ਜਿਹਨੂੰ ਧੌਲ ਧਰਮ ਕਹਿੰਦੇ ਨੇ, ਉਹ ਪਰਮਾਤਮਾ ਦਾ ਨਿਯਮ ਆ ਜਿਹਦੇ ਅਨੁਸਾਰ ਸਾਰੀ ਦੁਨੀਆ ਦਾ ਕੰਮ ਚੱਲ ਰਿਹਾ। ਜਿਵੇਂ ਉੱਧਰੋਂ ਰਾਤ ਹੁੰਦੀ ਆ, ਦਿਨ ਚੜ੍ਹਦਾ, ਸਮੁੰਦਰ ਚੱਲਦੇ ਨੇ, ਹਵਾਵਾਂ ਸਭ ਕੁਛ ਜੋ ਵੀ ਦੁਨੀਆ 'ਚ ਹੋ ਰਿਹਾ, ਇਹ ਜੋ ਹੋ ਰਿਹਾ, ਇਹ ਪਰਮਾਤਮਾ ਦੇ ਧਰਮ ਰੂਪੀ ਨਿਯਮ ਦੇ ਅਨੁਸਾਰ ਹੋ ਰਿਹਾ। ਕਹਿੰਦੇ ਜਿਹੜੇ ਕੋਈ ਇਸ ਸੱਚਾਈ ਨੂੰ ਬੁੱਝ ਲੈਂਦਾ ਉਹ ਸਚਿਆਰ ਆ, ਬਾਕੀ ਇਹ ਬਲਦ ਵਾਲੀ ਗੱਲ ਠੀਕ ਨਹੀਂ ਹੈਗੀ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ। ਕਹਿੰਦੇ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਜੀਵ ਨੇ, ਹੈ ਨਾ, ਜੇ ਬਹੁਤ ਰੰਗਾਂ ਦੇ ਜੀਵ ਨੇ, ਅਲੱਗ-ਅਲੱਗ ਉਹਨਾਂ ਦੇ ਨਾਮ ਨੇ, ਪਰ ਜਿਹੜੇ ਵੀ ਸਾਰੇ ਹੈਗੇ ਨੇ, ਜਿੰਨੀ ਵੀ ਰਚਨਾ ਹੈ ਪਰਮਾਤਮਾ ਦੀ, ਸਭਨਾ ਲਿਖਿਆ ਬੁੜੀ ਕਲਾਮ। ਕਹਿੰਦੇ ਵੀ ਇਹਨਾਂ ਸਾਰਿਆਂ ਦੇ ਉੱਪਰ ਕਰਮਾਂ ਦਾ ਲੇਖਾ ਲਿਖਿਆ ਹੋਇਆ, ਇੱਕ ਲੇਖ ਲਿਖਿਆ ਹੋਇਆ ਜਿਹਦੇ ਹਿਸਾਬ ਨਾਲ ਇਹ ਸਾਰੀ ਦੁਨੀਆ ਆਉਂਦੀ ਜਾਂਦੀ ਹੈ ਅਤੇ ਕਰਮ ਕਰਦੀ ਆ। ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕਹਿੰਦੇ ਵੀ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕਿ ਦੁਨੀਆ ਦੇ ਵਿੱਚ ਕਿੰਨੇ ਕੁ ਲੋਕ ਨੇ, ਕਿੰਨੇ ਕੁ ਰੰਗਾਂ ਦੇ ਲੋਕ ਨੇ, ਕਿੰਨੇ ਕੁ ਜਾਤਾਂ ਦੇ ਲੋਕ ਨੇ, ਵੀ ਕਿੰਨਾ ਕੁਛ ਹੈ ਦੁਨੀਆ ਦੇ ਵਿੱਚ, ਹੈ ਨਾ। ਇਹ ਲੇਖਾ ਲਿਖ ਜਾਣੈ ਕੋਈ, ਕਹਿੰਦੇ ਇਹਦਾ ਕੋਈ ਲੇਖਾ ਲਿਖ ਨਹੀਂ ਸਕਦਾ, ਹੈ ਨਾ। ਲੇਖਾ ਲਿਖਿਆ ਕੇਤਾ ਹੋਏ, ਕਹਿੰਦੇ ਵੀ ਜੇ ਕੋਈ ਲਿਖ ਵੀ ਲਵੇ ਉਹ ਲੇਖਾ ਪੂਰਾ ਨਹੀਂ ਹੈਗਾ, ਅੱਵਲ ਤੇ ਲਿਖ ਹੀ ਨਹੀਂ ਸਕਦਾ ਕੋਈ। ਜੇ ਕੋਈ ਲਿਖਣ ਦੀ ਕੋਸ਼ਿਸ਼ ਵੀ ਕਰਦਾ ਉਹ ਪੂਰਾ ਨਹੀਂ ਹੈਗਾ ਲੇਖਾ। ਕੇਤਾ ਤਾਣ ਸੁਆਲਿਓ ਰੂਪ, ਪਰਮਾਤਮਾ ਨੇ ਦੁਨੀਆ ਦੇ ਵਿੱਚ ਕਿੰਨਾ ਬਲ ਹੈ ਨਾ, ਕਿੰਨੇ ਦੁਨੀਆ ਹੈਗੀ ਜਿਹੜੀ ਮਤਲਬ ਲੋਕ ਨੇ ਜਿਹਨਾਂ 'ਚ ਬਲ ਕਿੰਨਾ ਹੈਗਾ, ਹੈ ਨਾ, ਕਿੰਨੀ ਤਰ੍ਹਾਂ ਦੇ ਰੂਪ ਸੁੰਦਰ ਬਣਾਏ ਨੇ ਪਰਮਾਤਮਾ ਨੇ, ਇਹ ਸਾਰਾ ਕੁਛ ਲੇਖਾ ਹੈ ਨਾ। ਕੇਤੀ ਦਾਤ ਜਾਣੇ ਕੌਣ ਕੂਤ, ਪਰਮਾਤਮਾ ਦੀਆਂ ਕਿੰਨੀਆਂ ਕੁ ਦਾਤਾਂ ਨੇ। ਅਤੇ ਇਹ ਕਿਸੇ ਵੀ ਚੀਜ਼ ਦਾ ਕਹਿੰਦੇ ਵੀ ਜਿਹੜਾ ਹੈਗਾ ਲੇਖਾ ਵੀ ਇਹਦੇ ਬਾਰੇ ਕੋਈ ਦੱਸ ਨਹੀਂ ਸਕਦਾ, ਕੋਈ ਇਹਦਾ ਲੇਖਾ ਕਰ ਨਹੀਂ ਸਕਦਾ ਵੀ ਕੁਦਰਤ ਦੇ ਵਿੱਚ ਕੀ ਕੁਛ ਹੈਗਾ, ਹੈ ਨਾ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕਹਿੰਦੇ ਜਿਹੜਾ ਇਹ ਸਭ ਕੁਛ ਪਰਮਾਤਮਾ ਦੀ ਰਚਨਾ ਰਚੀ ਹੋਈ ਆ, ਸਾਰੀ ਕੁਦਰਤ ਰਚੀ ਹੋਈ ਆ, ਇਹ ਪਰਮਾਤਮਾ ਨੇ ਸਿਰਫ ਇੱਕ ਕਵਾਓ, ਇੱਕ ਵਾਕ ਨਾਲ, ਇੱਕ ਆਵਾਜ਼ ਨਾਲ ਸਭ ਕੁਛ ਇਹ ਪੈਦਾ ਹੋਇਆ ਹੋਇਆ। ਇਹ ਚੀਜ਼ ਹਜ਼ਰਤ ਮੁਹੰਮਦ ਸਾਹਿਬ ਦੇ ਸ਼ਾਇਦ ਕਹਿਣ 'ਤੇ ਲਿਖੀ ਗਈ ਹੈ, ਮਤਲਬ ਕੁਰਾਨ ਸ਼ਰੀਫ ਦੇ ਵਿੱਚ ਵੀ ਇਹ ਹੈਗੀ ਆ। ਉਹ ਮਤਲਬ ਇਸ ਗੱਲ ਨਾਲ ਸਹਿਮਤ ਕਰਦੇ ਨੇ, ਜਿਸ ਤਰ੍ਹਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਨੇ ਆਪਾਂ ਨੂੰ ਦੱਸਿਆ ਨਾ ਕਿ ਕੀਤਾ ਪਸਾਓ ਏਕੋ ਕਵਾਓ, ਉਹਨਾਂ ਦੇ ਵਿੱਚ ਵੀ ਇਹ ਗੱਲ ਹੈਗੀ ਆ ਕਿ ਉਹਨਾਂ ਦੇ ਵਿੱਚ ਇੱਦਾਂ ਵੀ ਹੈਗਾ। ਇਹਦੇ ਬਾਰੇ ਮੈਨੂੰ ਅਜੇ ਪੱਕਾ ਆਪਣੇ ਪਤਾ ਨਹੀਂ ਕਿ Guru Granth Sahib ji ਦੇ ਵਿੱਚ ਵੀ ਇਹ ਆਪਣੇ ਕੋਈ ਤੁਕ ਆਉਂਦੀ ਆ। ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਇਹ ਏਕੋ ਕਵਾਓ, ਏਕੋ ਕੀਤਾ ਪਸਾਓ ਏਕੋ ਕਵਾਓ ਆ ਨਾ, ਇਸ ਤਰ੍ਹਾਂ ਹੀ ਵੀ ਇੱਕ ਦਿਨ ਇੱਦਾਂ ਹੀ ਆਵਾਜ਼ ਆਉਣ ਕਰਨੀ ਪਰਮਾਤਮਾ ਨੇ ਅਤੇ ਦੁਨੀਆ ਨੇ ਚਲੀ ਜਾਣਾ। ਉਹਨਾਂ ਦੇ ਇੱਦਾਂ ਹੈਗਾ ਕੁਰਾਨ ਸ਼ਰੀਫ ਦੇ ਵਿੱਚ। ਅਤੇ ਸ਼ਾਇਦ ਮੈਂ ਵੀ ਕਿਸੇ ਕੋਲੋਂ ਇਹ ਸੁਣਿਆ, ਕਿਸੇ ਕਥਾਵਾਚਕ ਪਰੋਂ, ਪਰ ਮੈਨੂੰ ਯਾਦ ਨਹੀਂ ਕਿ ਮੈਂ Guru Granth Sahib ji ਦੇ ਵਿੱਚ ਇਹ ਤੁਕ ਕੋਈ ਪੜ੍ਹੀ ਆ ਨਾ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕਹਿੰਦੇ ਵੀ ਇੱਕ ਆਵਾਜ਼ ਨਾਲ ਇਹ ਸਾਰੀ ਦੁਨੀਆ ਪਰਮਾਤਮਾ ਨੇ ਰਚ ਦਿੱਤੀ ਆ ਅਤੇ ਉਹਦੇ ਤੋਂ ਬਾਅਦ ਫੇਰ ਮਤਲਬ ਹੋਰ ਲੱਖਾਂ ਹੀ ਜਿੱਦਾਂ ਬਾਅਦ ਦੇ ਵਿੱਚ ਹੋਰ ਜੀਵ ਬਣੇ, ਜਿੱਦਾਂ ਹੋਰ ਜ਼ਿੰਦਗੀ ਦੇ ਪ੍ਰਵਾਹ ਚੱਲਣੇ ਸ਼ੁਰੂ ਹੋ ਗਏ, ਪਰ ਇੱਕ ਵਾਰ ਜਦੋਂ ਪਹਿਲਾਂ ਹੋਇਆ, ਇੱਕ ਆਵਾਜ਼ ਆਈ ਅਤੇ ਉਹਦੇ ਨਾਲ ਸਾਰੀ ਦੁਨੀਆ ਰਚੀ ਗਈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਾਤਸ਼ਾਹ ਕਹਿੰਦੇ ਵੀ ਤੇਰੀ ਜਿਹੜੀ ਕੁਦਰਤ ਆ ਵੀ ਇਹਦਾ ਵਿਚਾਰ ਨਹੀਂ ਕੀਤਾ ਜਾ ਸਕਦਾ। ਅਸੀਂ ਕੀਤੇ ਹੋਏ ਜਿਹੜੇ ਅਸੀਂ ਮਤਲਬ ਉਹਦੇ ਕੀਤੇ ਹੋਏ ਜੀਵ ਆ, ਅਸੀਂ ਕਿੱਥੋਂ ਉਹਦਾ ਵਿਚਾਰ ਕਰ ਸਕਦੇ ਹਾਂ? ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਵੀ ਤੇਰੀ ਕੁਦਰਤ ਦਾ ਵਿਚਾਰ ਨਹੀਂ ਕੀਤਾ ਜਾ ਸਕਦਾ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਬਸ ਇਹੀ ਕਿਹਾ ਜਾ ਸਕਦਾ ਕਿ ਵੀ ਮੈਂ ਤੇਰੇ ਤੋਂ ਬਲਿਹਾਰੇ ਹਾਂ। ਮੈਂ ਮਤਲਬ ਤੇਰੀ ਕੁਦਰਤ ਤੋਂ ਕਹਿੰਦੇ ਮਤਲਬ ਬਲਿਹਾਰ ਜਾਣ ਨੂੰ ਕਹਿ ਵੀ ਨਹੀਂ ਸਕਦਾ, ਪੂਰਾ ਤੋਂ ਕਿਹਾ ਵੀ ਨਹੀਂ ਜਾ ਸਕਦਾ ਨਾ, ਵਾਰਿਆ ਨਾ ਜਾਵਾਂ ਇੱਕ ਵਾਰ, ਮੇਰੇ ਤੋਂ ਇੰਨਾ ਪੂਰੀ ਤਰ੍ਹਾਂ ਬਲਿਹਾਰ ਜਾਣਾ ਵੀ ਨਹੀਂ ਮੈਂ ਕਹਿ ਸਕਦਾ, ਹੈ ਨਾ, ਵੀ ਇੰਨਾ ਜ਼ਿਆਦਾ ਮੈਂ ਅਚਰਜ ਹੈਗਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਵਾਹਿਗੁਰੂ ਜੀ ਕਹਿੰਦੇ, ਅਕਾਲ ਪੁਰਖ ਜੀ, ਵੀ ਜੋ ਤੁਸੀਂ ਵੀ ਕੁਛ ਕਰ ਰਹੇ ਹੋ ਸਾਨੂੰ ਉਹ ਮਨਜ਼ੂਰ ਹੈਗਾ, ਅਸੀਂ ਉਸ ਰਜ਼ਾ ਦੇ ਵਿੱਚ ਰਾਜੀ ਹਾਂ ਜਿੱਥੇ ਤੁਸੀਂ ਸਾਨੂੰ ਰੱਖ ਰਹੇ ਹੋ। ਤੂੰ ਸਦਾ ਸਲਾਮਤ ਨਿਰੰਕਾਰ, ਅਕਾਲ ਪੁਰਖ ਤੂੰ ਸਦਾ ਸਲਾਮਤ ਰਹਿਣ ਵਾਲਾ ਹੈ, ਸਦਾ ਸਲਾਮਤ ਹੈ ਨਿਰੰਕਾਰ। ਅਸੰਖ ਜਪ ਅਸੰਖ ਭਉ, ਕਹਿੰਦੇ ਅਸੰਖ ਹੀ ਲੋਕ ਨੇ ਜਿਹੜੇ ਤੇਰਾ ਜਪ ਕਰ ਰਹੇ ਨੇ, ਅਸੰਖ ਹੀ ਲੋਕ ਨੇ ਜਿਹੜੇ ਤੈਨੂੰ ਪ੍ਰੇਮ ਕਰ ਰਹੇ ਨੇ। ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਹੀ ਲੋਕ ਨੇ ਜਿਹੜੇ ਤੇਰੀ ਪੂਜਾ ਕਰ ਰਹੇ ਨੇ, ਤਪ ਕਰ ਰਹੇ ਨੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਕਹਿੰਦੇ ਅਸੰਖ ਹੀ ਲੋਕ ਨੇ ਜਿਹੜੇ ਮੂੰਹ ਦੇ ਨਾਲ ਵੇਦਾਂ ਦਾ, ਗ੍ਰੰਥਾਂ ਦਾ ਪਾਠ ਕਰ ਰਹੇ ਨੇ। ਅਸੰਖ ਜੋਗ ਮਨ ਰਹੇ ਉਦਾਸ। ਕਹਿੰਦੇ ਅਸੰਖ ਜੋਗੀ ਨੇ, ਅਸੰਖ ਦਾ ਮਤਲਬ ਹੁੰਦਾ ਵੀ ਅਨੇਕਾਂ, ਵੀ ਜਿਹਨਾਂ ਦੀ ਗਿਣਤੀ ਨਹੀਂ ਹੈਗੀ, ਵੀ ਉਹ ਜੋਗੀ ਨੇ ਜਿਹੜੇ ਮਤਲਬ ਮਾਇਆ ਤੋਂ ਉਪਰਾਮ ਹੋਏ ਨੇ। ਅਸੰਖ ਭਗਤ ਗੁਣ ਗਿਆਨ ਵਿਚਾਰ। ਕਹਿੰਦੇ ਅਸੰਖ ਹੀ ਭਗਤ ਨੇ ਜਿਹੜੇ ਤੇਰੇ ਗੁਣਾਂ ਦੇ ਵਿਚਾਰ ਕਰ ਰਹੇ ਨੇ, ਤੇਰੇ ਗਿਆਨ ਦੀ ਵਿਚਾਰ ਕਰ ਰਹੇ ਨੇ। ਅਸੰਖ ਸਤੀ ਅਸੰਖ ਦਾਤਾਰ। ਕਹਿੰਦੇ ਅਸੰਖਾਂ ਹੀ ਦਾਨੇ ਨੇ, ਅਸੰਖਾਂ ਹੀ ਦਾਤਾਰ ਨੇ, ਦਾਨ ਕਰਨ ਵਾਲੇ ਅਸੰਖ ਹੀ ਸਤੀ ਨੇ। ਅਸੰਖ ਸੂਰ ਮੋਹ ਭਖ ਸਾਰ। ਕਹਿੰਦੇ ਅਸੰਖ ਹੀ ਇੱਦਾਂ ਦੇ ਸੂਰਮੇ ਨੇ ਜਿਹੜੇ ਮਤਲਬ ਲੋਹੇ ਨੂੰ ਚਬਾ ਜਾਂਦੇ ਨੇ, ਜਿਹੜੇ ਮਤਲਬ ਸ਼ਾਸਤਰਾਂ ਦੇ ਜਿਹੜੇ ਵਾਰ ਨੇ ਉਹਨੂੰ ਆਪਣੇ ਮੂੰਹਾਂ ਦੇ ਉੱਪਰ ਸਹਾਰਦੇ ਨੇ। ਅਸੰਖ ਮੋਨ ਲਿਵ ਲਾਏ ਤਾਰ। ਕਹਿੰਦੇ ਅਸੰਖਾਂ ਹੀ ਮੋਨੀ ਨੇ ਜਿਹੜੇ ਤੇਰੇ ਵਿੱਚ ਲਿਵ ਲਾ ਕੇ ਬੈਠੇ ਰਹੇ ਨਿਰੰਤਰ, ਹੈ ਨਾ। ਲਿਵ ਲਾਏ ਤਾਰ ਵੀ ਇੱਕ ਮਤਲਬ ਨਿਰੰਤਰ ਲਿਵ ਲਾ ਕੇ ਬੈਠੇ ਹੋਏ ਨੇ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ। ਕਹਿੰਦੇ ਅਸੰਖਾਂ ਹੀ ਮਤਲਬ ਮੂਰਖ ਨੇ ਜਿਹੜੇ ਮਤਲਬ ਜਿੱਦਾਂ ਅਗਿਆਨਤਾ ਦੇ ਵਿੱਚ ਫਸੇ ਹੋਏ ਨੇ। ਅਸੰਖ ਚੋਰ ਹਰਾਮ ਖੋਰ। ਕਹਿੰਦੇ ਅਸੰਖਾਂ ਹੀ ਚੋਰ ਨੇ ਜਿਹੜੇ ਦੂਜੇ ਦਾ ਮਤਲਬ ਮਾਲ ਖਾਂਦੇ ਨੇ, ਹੈ ਨਾ। ਅਸੰਖ ਅਮਰ ਕਰ ਜਾਹੇ ਜੋਰ। ਅਸੰਖ ਹੀ ਲੋਕ ਇੱਦਾਂ ਦੇ ਨੇ ਜਿਹੜੇ ਮਤਲਬ ਦੂਜਿਆਂ ਦੇ ਉੱਪਰ ਅੱਤਿਆਚਾਰ ਕਰਕੇ ਇੱਥੋਂ ਜਾਂਦੇ ਨੇ ਦੁਨੀਆ ਤੋਂ। ਅਸੰਖ ਗਲ ਵੱਢ ਹੱਤਿਆ ਕਮਾਹੇ। ਅਸੰਖ ਹੀ ਇੱਦਾਂ ਦੇ ਨੇ ਜਿਹੜੇ ਮਤਲਬ ਖੂਨ ਕਰਦੇ ਨੇ, ਹੈ ਨਾ। ਅਸੰਖ ਪਾਪੀ ਪਾਪ ਕਰ ਜਾਹੇ। ਅਸੰਖ ਹੀ ਪਾਪੀ ਨੇ ਜਿਹੜੇ ਪਾਪ ਕਮਾ ਕਮਾ ਕੇ ਦੁਨੀਆ ਤੋਂ ਜਾਂਦੇ ਨੇ। ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖ ਹੀ ਲੋਕ ਇੱਦਾਂ ਦੇ ਨੇ ਜਿਹੜੇ ਮਤਲਬ ਝੂਠ ਦਾ ਸਹਾਰਾ ਲੈਂਦੇ ਨੇ, ਝੂਠ ਵਿੱਚ ਹੀ ਜ਼ਿੰਦਗੀ ਆਪਣੀ ਜੀਂਦੇ ਨੇ। ਅਸੰਖ ਮਲੇਛ ਮਲ ਭਖ ਖਾਹੇ। ਕਹਿੰਦੇ ਅਸੰਖ ਹੀ ਮਤਲਬ ਲੋਕ ਇੱਦਾਂ ਦੇ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਗੀ, ਜਿਨ੍ਹਾਂ ਦੀ ਜਿਹੜੀ ਮੱਤ ਹੈਗੀ ਆ ਉਹ ਬਹੁਤੀ ਸਾਫ਼ ਨਹੀਂ ਹੈਗੀ, ਹੈ ਨਾ, ਮਲੀਨ ਬੁੱਧੀ ਵਾਲੇ ਨੇ ਅਤੇ ਇੱਦਾਂ ਦੀਆਂ ਚੀਜ਼ਾਂ, ਅਖਾਜ ਚੀਜ਼ਾਂ ਖਾਂਦੇ ਨੇ ਜਿਹੜੀਆਂ ਖਾਣ ਵਾਲੀਆਂ ਨਹੀਂ ਹੈਗੀਆਂ। ਅਸੰਖ ਨਿੰਦਕ ਸਿਰ ਕਰੈ ਭਾਰ।
ਅਣਗਿਣਤ ਹੀ ਲੋਕ ਇੱਦਾਂ ਦੇ ਨੇ ਜਿਹੜੇ ਵੀ ਦੂਜਿਆਂ ਦੀ ਨਿੰਦਾ ਚੁਗਲੀ ਦਾ ਭਾਰ ਹੈ ਨਾ ਆਪਣੇ ਸਿਰ 'ਤੇ ਚੁੱਕਦੇ ਨੇ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹਾਂਜੀ, ਆਪਾਂ ਨੇ ਪਹਿਲੀ ਪੌੜੀ ਦੇ ਵਿੱਚ ਇਹਨਾਂ ਚਾਰ ਤੁਕਾਂ ਦਾ ਅਰਥ ਕਰ ਲਿਆ ਨਾ। ਅਸੰਖ ਨਾਵ ਅਸੰਖ ਥਾਵ, ਕਹਿੰਦੇ ਅਸੰਖ ਹੀ ਨਾਵ ਨੇ, ਹੈ ਨਾ, ਅਸੰਖ ਹੀ ਦੁਨੀਆ 'ਚ ਇੱਦਾਂ ਦੇ ਜੀਅ ਨੇ, ਅਸੰਖ ਹੀ ਨਾਵਾਂ ਵਾਲੇ ਜਿਨ੍ਹਾਂ ਦੇ ਨਾਮ ਨੇ, ਇਹ ਅਸੰਖਾਂ ਹੀ ਦੁਨੀਆ ਇੱਦਾਂ ਦੀ, ਅਸੰਖ ਨਾਵਾਂ ਵਾਲੀ ਦੁਨੀਆ। ਅਸੰਖ ਥਾਵ, ਅਸੰਖਾਂ ਹੀ ਥਾਵਾਂ ਨੇ, ਹੈ ਨਾ, ਵੀ ਸਾਡੀ ਗਿਣਤੀ ਵਿੱਚ ਨਹੀਂ ਆ ਸਕਦੇ, ਹੈ ਨਾ, ਵੀ ਇੰਨਾ ਕੁਛ ਆ, ਇੰਨੀਆਂ ਥਾਵਾਂ ਨੇ ਅਤੇ ਇੰਨੀ ਦੁਨੀਆ ਹੈ ਨਾ, ਇੰਨਾ ਕੁਛ ਹੈਗਾ, ਮਤਲਬ ਜਿਹੜੇ ਵੀ ਜੀਵ ਜੰਤੂ ਹੈਗੇ ਨੇ ਵਾਹਿਗੁਰੂ ਦੇ ਪੈਦਾ ਕੀਤੇ। ਅਗੰਮ ਅਗੰਮ ਅਸੰਖ ਲੋ, ਕਹਿੰਦੇ ਸਾਡੀ ਮਤਲਬ ਸਮਝ ਤੋਂ ਬਾਹਰ ਨੇ ਇੰਨੇ ਤਰ੍ਹਾਂ ਦੇ, ਮਤਲਬ ਇੱਥੇ ਜਿਹੜੇ ਹੈਗੇ ਨੇ ਲੋ ਹੁੰਦੇ ਨੇ, ਜਿੱਦਾਂ ਵੀ ਮੰਡਲ ਜਿੱਥੇ ਵਾਸਾ ਹੈ, ਹੈ ਨਾ, ਦੁਨੀਆ ਦਾ, ਜੀਵ ਜੰਤੂਆਂ ਦਾ, ਜਿਹੜੀ ਚੀਜ਼ ਸਾਹ ਲੈ ਰਹੀ ਆ, ਵੀ ਜਿਹੜੀ ਉਹ ਵਸੀ ਹੋਈ ਆ, ਉਹ ਅਣਗਿਣਤ ਨੇ, ਸਾਡੀ ਸਮਝ ਤੋਂ ਬਾਹਰ ਆ ਕੇ ਵੀ ਕਿੰਨਾ ਕੁਛ ਹੈਗਾ। ਅਸੰਖ ਕਹੇ ਸਿਰ ਭਾਰ ਹੋਏ, ਕਹਿੰਦੇ ਵੀ ਜੇ ਅਸੀਂ ਅਸੰਖ ਵੀ ਕਹਿੰਦੇ ਹਾਂ, ਤੇਰੀ ਕੁਦਰਤ ਦੇ ਵਿੱਚ ਵੀ ਇੰਨੇ ਅਸੰਖ ਨਾਵ ਨੇ, ਅਸੰਖ ਥਾਵ ਨੇ, ਕਹਿੰਦੇ ਇਹ ਕਿਹਾ ਵੀ ਸਾਨੂੰ ਭਾਰ ਚੜ੍ਹਦਾ। ਕਿਉਂ? ਕਹਿੰਦੇ ਅਸੰਖ ਵੀ ਜਿਹੜਾ ਅੱਖਰ ਆ ਉਹਦੇ ਲਈ ਛੋਟਾ, ਵੀ ਮਤਲਬ ਸਾਡੀ ਸਮਝ ਤੋਂ ਬਾਹਰ ਦੀ ਗੱਲ ਆ ਵੀ ਦੁਨੀਆ ਵਿੱਚ ਕੀ ਕੁਛ ਹੈਗਾ ਪਰਮਾਤਮਾ ਨੇ ਬਣਾਇਆ ਹੋਇਆ, ਪੈਦਾ ਕੀਤਾ ਹੋਇਆ। ਜੇ ਉਹਨੂੰ ਅਸੀਂ ਅਸੰਖ ਵੀ ਕਹਿੰਦੇ ਤਾਂ ਵੀ ਸਾਨੂੰ ਭਾਰ ਆ, ਕਿਉਂਕਿ ਅਸੰਖ ਅੱਖਰ ਵੀ ਉਹਦੇ ਲਈ ਛੋਟਾ। ਅੱਖਰੀ ਨਾਮ ਅੱਖਰੀ ਸਾਲਾਹ, ਫਿਰ ਕਹਿੰਦੇ ਵੀ ਜਿੱਦਾਂ ਕੁਛ ਵੀ ਹੈਗਾ, ਹੈ ਨਾ, ਜਿਵੇਂ ਪਰਮਾਤਮਾ ਦਾ ਨਾਂ ਹੈਗਾ, ਵੀ ਉਹਦਾ ਨਾਮ ਵੀ ਆਪਾਂ ਅੱਖਰਾਂ ਦੇ ਵਿੱਚ ਹੀ ਜਪ ਸਕਦੇ ਹਾਂ, ਉਹਦੀ ਜਿਹੜੀ ਹੈਗੀ ਆ ਸਿਫਤ ਸਲਾਹ ਵੀ ਆਪਾਂ ਅੱਖਰਾਂ 'ਚ ਹੀ ਕਰ ਸਕਦੇ ਹਾਂ, ਉਹਦੀ ਕੁਦਰਤ ਦੀ ਜੇ ਗੱਲ ਕਰਨੀ ਉਹ ਵੀ ਅੱਖਰਾਂ 'ਚ ਹੀ ਕਰ ਸਕਦੇ ਹਾਂ, ਹੈ ਨਾ। ਅੱਖਰੀ ਗਿਆਨ ਗੀਤ ਗੁਣ ਗਾਹਾ, ਕਹਿੰਦੇ ਵੀ ਤੇਰਾ ਜਿਹੜਾ ਗਿਆਨ ਆ ਉਹ ਵੀ ਅਸੀਂ ਅੱਖਰਾਂ ਨਾਲ ਹੀ ਉਹਦੇ ਬਾਰੇ ਗੱਲਬਾਤ ਕਰ ਸਕਦੇ ਹਾਂ। ਤੇਰੇ ਗੀਤ ਵੀ ਗਾਉਣੇ ਨੇ ਉਹ ਵੀ ਅੱਖਰਾਂ ਦੇ ਹਿਸਾਬ ਨਾਲ ਅਸੀਂ ਅੱਖਰਾਂ 'ਚ ਲਿਖ ਕੇ, ਹੈ ਨਾ, ਅੱਖਰਾਂ 'ਚ ਬੋਲ ਕੇ ਅਸੀਂ ਉਹ ਕਰ ਸਕਦੇ ਹਾਂ। ਅੱਖਰੀ ਲਿਖਣ ਬੋਲਣ ਬਾਣ, ਕਹਿੰਦੇ ਜੋ ਕੁਛ ਵੀ ਦੁਨੀਆ 'ਚ ਹੈ ਨਾ ਲਿਖਣ ਦਾ ਹੋ ਰਿਹਾ, ਬੋਲਣ ਦਾ ਹੋ ਰਿਹਾ, ਉਹ ਅੱਖਰਾਂ ਦੇ ਰਾਹੀਂ ਹੀ ਹੋ ਰਿਹਾ। ਅੱਖਰਾਂ ਸਿਰ ਸੰਜੋਗ ਵਖਾਣ, ਕਹਿੰਦੇ ਵੀ ਜਿਹੜੇ ਅੱਖਰ ਨੇ, ਇਹਨਾਂ ਦੇ ਰਾਹੀਂ ਹੀ ਪਰਮਾਤਮਾ ਨੇ ਸਾਡੇ ਸੰਜੋਗ ਲਿਖੇ ਨੇ, ਸਾਡੇ ਲੇਖ ਲਿਖੇ ਨੇ। ਜਿਨ ਇਹ ਲਿਖੇ ਤਿਸ ਸਿਰ ਨਾਹਿ। ਕਹਿੰਦੇ ਵੀ ਜਿਹੜੇ ਇਹ ਲੇਖ ਲਿਖੇ ਹੋਏ ਨੇ, ਵੀ ਜਿਹਨੇ ਲਿਖੇ ਨੇ, ਪਰ ਉਹਦੇ ਸਿਰ ਤੇ ਕੋਈ ਲੇਖ ਨਹੀਂ ਗਾ, ਕਿਉਂਕਿ ਉਹ ਸਭ ਤੋਂ ਉੱਪਰ ਆ। ਉਹਨੇ ਤੇ ਸਾਡੇ ਸਿਰ ਦੇ ਉੱਪਰ ਲੇਖ ਲਿਖ ਦਿੱਤੇ, ਪਰ ਉਹਦੇ ਉੱਪਰ ਲਿਖਣ ਵਾਲਾ ਕੋਈ ਨਹੀਂ ਹੈਗਾ। ਜਿਵ ਫੁਰਮਾਏ ਤਿਵ ਤਿਵ ਪਾਹੇ। ਕਹਿੰਦੇ ਵੀ ਜਿਵੇਂ ਜਿਵੇਂ ਪਰਮਾਤਮਾ ਨੇ ਸਾਡੇ ਸਿਰ ਦੇ ਲੇਖ ਲਿਖੇ ਨੇ, ਅਸੀਂ ਉਸ ਹਿਸਾਬ ਨਾਲ ਹੀ ਆਪਣੀ ਜ਼ਿੰਦਗੀ ਬਿਤਾ ਰਹੇ ਹਾਂ। ਜੇਤਾ ਕੀਤਾ ਤੇਤਾ ਨਾਉ। ਕਹਿੰਦੇ ਵੀ ਜਿਹੜਾ ਵੀ ਸਾਰਾ ਕੁਛ ਪਰਮਾਤਮਾ ਨੇ ਦੁਨੀਆ ਦੇ ਵਿੱਚ ਕੀਤਾ ਹੈਗਾ, ਉਹ ਉਹਦੇ ਨਾਉ ਦਾ ਹੀ ਸਰੂਪ ਆ, ਪਰਮਾਤਮਾ ਦੇ ਨਾਂ ਦਾ ਹੀ ਸਰੂਪ ਆ। ਆਪਣੇ ਨਾਂ ਤੋਂ ਹੀ ਉਹਨੇ ਪਸਾਰਾ ਕੀਤਾ। ਗੁਰਬਾਣੀ ਵਿੱਚ ਇਸ ਤੁਕ ਨੂੰ ਖੋਲ੍ਹਣ ਦੇ ਲਈ ਇੱਕ ਹੋਰ ਤੁਕ ਆਪਾਂ ਲੈਂਦੇ ਹਾਂ। ਉਹ ਤੁਕ ਕਹਿੰਦੀ ਆ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ।
ਵੀ ਜਿਹੜਾ ਇਹ ਸਾਰਾ ਦੁਨੀਆ ਦਾ ਖਿਲਾਰਾ ਹੈਗਾ, ਪਸਾਰਾ ਹੈਗਾ, ਇਹ ਉਹਦੇ ਨਾਂ ਤੋਂ ਹੀ ਹੋਇਆ। ਸਭ ਕੁਛ ਉਹ ਪਰਮਾਤਮਾ ਦਾ ਰੂਪ ਹੀ ਹੈ। ਵਿਣ ਨਾਵੈ ਨਾਹੀ ਕੋ ਥਾਉ। ਪਰਮਾਤਮਾ ਦੇ ਨਾਂ ਤੋਂ ਬਿਨਾਂ ਕੋਈ ਵੀ ਜਗ੍ਹਾ ਨਹੀਂ ਹੈ। ਜਿੱਥੇ ਵੀ ਹੈ, ਪਰਮਾਤਮਾ ਦੇ ਨਾਂ ਦਾ ਸਰੂਪ ਹੈ, ਪਸਾਰਾ ਹੈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਕਹਿੰਦੇ ਵੀ ਜੇ ਸਾਡੇ ਸਰੀਰ ਨੂੰ, ਹੱਥਾਂ ਪੈਰਾਂ ਨੂੰ ਮਿੱਟੀ ਲੱਗ ਜਾਏ ਹੈ ਨਾ, ਤਾਂ ਫਿਰ ਉਹ ਪਾਣੀ ਦੇ ਨਾਲ ਉਤਰ ਜਾਂਦੀ ਆ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਫਿਰ ਕਹਿੰਦੇ ਜੇ ਸਾਡੇ ਕੱਪੜਿਆਂ 'ਤੇ ਮੂਤਰ, ਗੰਦਗੀ ਵਗੈਰਾ ਲੱਗ ਜਾਏ, ਤਾਂ ਫਿਰ ਉਹ ਸਾਬਣ ਲੈ ਕੇ ਧੋ ਲਈਦੀ ਆ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੇ ਨਾਵੈ ਕੈ ਰੰਗ। ਪਰ ਕਹਿੰਦੇ ਜਿਹੜੀ ਸਾਡੀ ਮੱਤ ਆ ਨਾ, ਵੀ ਜੇ ਉਹ ਪਾਪਾਂ ਦੇ ਨਾਲ ਭਰ ਜਾਂਦੀ ਆ, ਫਿਰ ਨਾ ਤਾਂ ਉਹ ਪਾਣੀ ਨਾਲ ਉਤਰਨੀ ਆ, ਨਾ ਉਹ ਸਾਬਣ ਨਾਲ ਉਤਰਨੀ ਆ। ਉਹ ਕਿਹਦੇ ਨਾਲ ਉਤਰਨੀ ਆ? ਉਹ ਪਰਮਾਤਮਾ ਦੇ ਨਾਮ ਦੇ ਨਾਲ ਉਤਰਨੀ ਆ। ਪਰਮਾਤਮਾ ਦੇ ਨਾਮ ਨੂੰ ਜਪਣਾ ਅਤੇ ਫਿਰ ਉਹਦੇ ਸਾਡੇ ਜਿਹੜੇ ਪਾਪਾਂ ਦੀ ਮੈਲ ਆ ਮਨ 'ਤੇ ਲੱਗੀ ਨਾ, ਜਨਮਾਂ ਜਨਮਾਂ ਦੀ, ਪਤਾ ਨਹੀਂ ਕਿੰਨੇ ਕਿੰਨੇ ਜਨਮਾਂ ਦੀ ਪੁਰਾਣੀ ਮੈਲ ਆ, ਉਹ ਸਾਰੀ ਪਰਮਾਤਮਾ ਦੇ ਨਾਮ ਨੇ ਸਾਫ਼ ਕਰਨੀ ਹੈ। ਫਿਰ ਸਾਨੂੰ ਕੀ ਕਹਿੰਦੇ ਨੇ ਵੀ ਨਾਮ ਜਪੋ, ਨਾਮ ਜਪੋ, ਨਾਮ ਜਪੋ।
ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੋ। ਕਹਿੰਦੇ ਜਿਹੜੇ ਪੁੰਨ ਤੇ ਪਾਪ ਨੇ, ਸਿਰਫ ਕਹਿਣ ਦੀ ਗੱਲ ਨਹੀਂ ਹੈਗੀ, ਇਹ ਸੱਚੀ ਗੱਲ ਆ ਵੀ ਇਹ ਆਪਾਂ ਨੇ ਕਰਕੇ ਲੈ ਕੇ ਜਾਣੇ ਨੇ। ਜੇ ਆਪਾਂ ਪੁੰਨ ਕਰਨੇ ਨੇ ਤਾਂ ਸਾਡੇ ਉਹ ਅੰਦਰ ਉੱਕਰ ਜਾਣੇ ਨੇ, ਜੇ ਪਾਪ ਕਰਨੇ ਨੇ ਤਾਂ ਉਹ ਉੱਕਰ ਜਾਣੇ ਨੇ। ਵੀ ਜਿਸ ਤਰ੍ਹਾਂ ਦਾ ਅਸੀਂ ਇੱਥੋਂ ਕਰਕੇ ਲੈ ਕੇ ਜਾਣਾ, ਉਹ ਸਾਡੇ ਨਾਲ ਹੀ ਜਾਣਾ। ਜਿੱਦਾਂ ਦੇ ਕਰਮ ਕਰਨੇ ਨੇ, ਸਾਡੇ ਲੇਖ ਉੱਦਾਂ ਦੇ ਅੱਗੇ ਲਈ ਬਣ ਜਾਣੇ ਨੇ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਕਹਿੰਦੇ ਜਿੱਦਾਂ ਦੇ ਅਸੀਂ ਹੁਣ ਮਤਲਬ ਕਰਮਾਂ ਦੇ ਬੀਜ ਬੀਜਣੇ ਨੇ, ਉਹ ਅਸੀਂ ਆਪਣੇ ਨਾਲ ਬਣਾ ਕੇ ਲੈ ਜਾਣੇ ਨੇ। ਨਾਨਕ ਹੁਕਮੀ ਆਵੋ ਜਾਹੋ, ਫਿਰ ਉਹਨਾਂ ਕਰਮਾਂ ਦੇ ਹਿਸਾਬ ਨਾਲ ਸਾਡਾ ਲੇਖਾ ਹੋਣਾ, ਫਿਰ ਸਾਡੇ ਜਿਹਦਾ ਆਉਣ ਵਾਲਾ ਜੀਵਨ ਆ ਉਹ ਕਿਵੇਂ ਦਾ ਹੋਣਾ, ਉਹ ਉਹਦੇ 'ਤੇ ਨਿਤਾਰਾ ਹੋਣਾ। ਇਹ ਕਿਸ ਤਰ੍ਹਾਂ ਹੈਗਾ? ਕਹਿੰਦੇ ਵੀ ਇਹ ਡਰਨ ਵਾਲੀ ਗੱਲ ਨਹੀਂ ਹੈਗੀ ਵੀ ਜਿਹੜਾ ਵਾਹਿਗੁਰੂ ਆ, ਅਕਾਲ ਪੁਰਖ, ਵੀ ਉਹ ਸਾਡੇ ਕਰਮਾਂ ਨੂੰ ਤੋਲਦਾ ਵੀ ਆ ਅਤੇ ਉਹ ਮੇਟ ਵੀ ਸਕਦਾ। ਜਿੱਦਾਂ ਹੁਣ ਸਾਡੇ ਪੁਰਾਣੇ, ਅਸੀਂ ਬਹੁਤ, ਮੈਂ ਮੰਨੋ ਬਹੁਤ ਪੁਰਾਣੇ ਬਹੁਤ ਮਾੜੇ ਕਰਮ ਕੀਤੇ ਹੋਏ ਨੇ, ਪਰ ਵਾਹਿਗੁਰੂ ਨੇ ਚਲੋ ਮੈਨੂੰ, ਮੇਰੇ 'ਤੇ, ਆਪਾਂ ਉਦਾਹਰਨ ਕਰ ਰਹੇ ਹਾਂ ਕਿ ਵਾਹਿਗੁਰੂ ਨੇ ਮੇਰੇ 'ਤੇ ਮਿਹਰ ਕਰਤੀ, ਮੈਨੂੰ ਆਪਣਾ ਨਾਮ ਦੇ ਤਾ ਅਤੇ ਮੈਂ ਜਪ ਲਿਆ, ਅਤੇ ਵਾਹਿਗੁਰੂ ਨੇ ਦੇਖ ਲਿਆ ਕਿ ਵੀ ਇਸ ਜੀਵ ਨੇ ਆਪਣੇ ਕਰਮਾਂ ਦਾ ਜਿਹੜਾ ਸੀਗਾ ਪੁਰਾਣਾ ਮੈਲ ਜੰਮੀ ਹੋਈ, ਉਹ ਨਾਮ ਦੇ ਨਾਲ ਧੋ ਲਈ ਆ। ਫਿਰ ਉਹ ਮੇਰਾ ਜਿਹੜਾ ਅਗਲਾ ਲੇਖਾ ਉਹਦੇ ਹਿਸਾਬ ਨਾਲ ਲਿਖਣਗੇ। ਇੱਦਾਂ ਵੀ ਜਿਵੇਂ ਸਿੱਧੀ ਜਿਹੀ ਗੱਲ ਹੀ ਹੈ ਨਾ, ਵੀ ਜਿਵੇਂ ਦਾ ਆਪਾਂ ਬੀਜ ਬੀਜਿਆ ਉੱਦਾਂ ਦਾ ਦਰੱਖਤ ਉੱਗ ਪੈਣਾ। ਜਿਵੇਂ ਦੇ ਅਸੀਂ ਕਰਮ ਕੀਤੇ ਨੇ, ਵਾਹਿਗੁਰੂ ਨੇ ਸਾਡੇ ਉੱਦਾਂ ਦਾ ਆਪਣਾ ਸਾਡਾ ਜਿਹੜਾ ਹੈਗਾ ਲੇਖਾ ਲਿਖ ਦੇਣਾ ਵੀ ਸਾਡੀ ਆਉਣ ਵਾਲੀ ਜ਼ਿੰਦਗੀ ਦਾ। ਜਿੱਦਾਂ ਹਰ ਇੱਕ ਇਨਸਾਨ, ਅਸੀਂ ਸਾਰੇ ਆਪਣਾ ਆਪਣਾ ਇੱਦਾਂ ਸੋਚਦੇ ਹਾਂ ਕਿ ਵੀ ਕਿਵੇਂ ਪਰਮਾਤਮਾ, ਆਪਾਂ ਜਿੱਦਾਂ ਹਰ ਕੋਈ ਇਨਸਾਨ ਬੁੱਧੀ ਦੌੜਾਉਂਦਾ ਹੈ ਨਾ ਕਿ ਅਸੀਂ ਸਮਝ ਨਹੀਂ ਸਕਦੇ, ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਇਹ ਵਾਹਿਗੁਰੂ ਦੇ ਤੇ ਬ੍ਰਹਮਾ ਨਹੀਂ ਸਮਝ ਸਕਿਆ ਹੈ ਨਾ, ਕਿ ਹਜ਼ਾਰਾਂ ਸਾਲ ਉਹ ਨਾਲੀ ਦੇ ਵਿੱਚ ਰਿਹਾ ਤਾਂ, ਪਰ ਉਹ ਮਤਲਬ ਨਾਲ ਦੇ ਵਿੱਚ ਬੈਠੇ ਆ ਕਹਿੰਦੇ ਹਜ਼ਾਰਾਂ ਸਾਲ ਵੀ ਮੈਂ ਤਾਂ ਨਹੀਂ ਸ਼ਾਇਦ ਕਮਲ ਦੀ ਜਿਹੜੀ ਕੋਈ ਨਾਲ ਹੁੰਦੀ ਆ ਅਤੇ ਫੁੱਲ, ਕਮਲ ਫੁੱਲ ਦੀ ਨਾਲ ਹੈ ਨਾ, ਉਹਦੀ ਨਾਭੀ ਦੇ ਵਿੱਚ ਹਜ਼ਾਰਾਂ ਸਾਲ ਬੈਠੇ ਆ ਕਿ ਵਾਹਿਗੁਰੂ ਦਾ ਸ਼ਾਇਦ ਮੈਨੂੰ ਕੋਈ ਭੇਦ ਲੱਗ ਜੇ, ਹੈ ਨਾ। ਇੰਨੀ ਉਹਨੇ ਭਗਤੀ ਕੀਤੀ, ਪਰ ਉਹਨੂੰ ਨਹੀਂ ਲੱਗਿਆ, ਸਾਨੂੰ ਤਾਂ ਕੀ ਲੱਗਣਾ। ਪਰ ਜਿਸ ਤਰ੍ਹਾਂ ਚਲੋ ਸਾਨੂੰ ਵਿਦਵਾਨ ਵੀਰਾਂ ਨੇ ਸਾਨੂੰ ਅਰਥ ਕਰਕੇ ਦੱਸੇ ਨੇ, ਅਸੀਂ ਉਸ ਹਿਸਾਬ ਨਾਲ ਸੋਚਦੇ ਹਾਂ ਕਿ ਜਿੱਦਾਂ ਅਸੀਂ ਚੰਗੇ ਕਰਮ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡਾ ਚੰਗਾ ਲੇਖਾ ਲਿਖਦੇ ਨੇ, ਹੈ ਨਾ। ਮੰਨ ਲਓ ਕਿ ਸਾਨੂੰ ਵਾਹਿਗੁਰੂ ਜੀ ਨੇ ਇੰਨਾ ਚੰਗਾ ਸਾਡੇ 'ਤੇ ਕਿਰਪਾ ਕੀਤੀ ਅਤੇ ਅਸੀਂ ਸਾਰੀ ਜ਼ਿੰਦਗੀ ਨਾਮ ਜਪਿਆ। ਜਦੋਂ ਅਸੀਂ ਨਾਮ ਜਪਿਆ ਤਾਂ ਸਾਡੀ ਜਿਹੜੀ ਪਾਪਾਂ ਦੀ ਮੈਲ ਆ ਉਹ ਸਾਰੀ ਉਤਰ ਗਈ। ਫਿਰ ਸਾਡਾ ਜਨਮ ਨਹੀਂ ਹੈਗਾ, ਫਿਰ ਸਾਡਾ ਜਨਮ ਨਹੀਂ ਹੈਗਾ, ਫਿਰ ਸਾਡੀ ਸਮਾਈ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹੋ ਜਾਂਦੀ ਆ, ਹੋ ਜਾਣੀ ਆ, ਫਿਰ ਅਸੀਂ ਦੁਬਾਰਾ ਨਹੀਂ ਆਉਣਾ।
ਪਰ ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਨੇ ਕਿ ਉਹ ਪਹਿਲੇ ਜਨਮ ਦੇ ਵਿੱਚ ਵੀ ਉਹਨਾਂ ਦਾ ਮਨੁੱਖਾ ਜਨਮ ਸੀ, 80-90% ਉਹ ਪਹੁੰਚ ਗਏ ਸੀ, ਪਰ ਉਹਨਾਂ ਨੂੰ ਜਿਹੜਾ 10% ਰਹਿੰਦਾ ਸੀ ਉਹਦੇ ਲਈ ਫਿਰ ਦੁਬਾਰਾ ਜਨਮ ਲੈਣਾ ਪਿਆ, ਹੈ ਨਾ। ਫਿਰ ਮਤਲਬ ਉਹ ਮੁਕਤ ਹੋ ਗਏ ਨੇ। ਫਿਰ ਉਹਨਾਂ ਨੇ ਕਹਿ ਹੀ ਦਿੱਤਾ ਹੈ ਨਾ ਕਿ ਵੀ ਹੁਣ ਤਾਂ ਮਤਲਬ ਮੇਰੀ ਮੁਕਤੀ ਹੋ ਗਈ ਆ। ਅਤੇ ਇਸ ਤਰ੍ਹਾਂ ਜਦੋਂ ਵਾਹਿਗੁਰੂ ਸਾਡੇ 'ਤੇ ਕਿਰਪਾ ਕਰਦੇ ਨੇ ਤਾਂ ਸਾਨੂੰ ਵੀ ਮਤਲਬ ਇੱਦਾਂ ਆਪਣੇ ਅੰਦਰੋਂ ਸੂਝ ਹੋਣੀ ਸ਼ੁਰੂ ਹੋ ਜਾਂਦੀ, ਕਿਉਂਕਿ ਅਸੀਂ ਆਪਣੇ ਮਨ ਨੂੰ ਅੰਦਰੋਂ ਅਸੀਂ ਪੜ੍ਹ ਸਕਦੇ ਹਾਂ, ਵਾਹਿਗੁਰੂ ਪੜ੍ਹ ਸਕਦੇ ਨੇ ਅਤੇ ਅਸੀਂ ਪੜ੍ਹ ਸਕਦੇ, ਤੀਜਾ ਬੰਦਾ ਕੋਈ ਨਹੀਂ ਪੜ੍ਹ ਸਕਦਾ, ਵਾਹਿਗੁਰੂ ਅਤੇ ਅਸੀਂ। ਜਦੋਂ ਸਾਨੂੰ ਥੋੜ੍ਹਾ ਪਰਮਾਤਮਾ ਆਪਣੇ ਚਰਨਾਂ ਦੀ ਪ੍ਰੀਤ ਦਿੰਦੇ ਨੇ, ਅਸੀਂ ਉਹਦਾ ਨਾਂ ਜਪਦੇ ਹਾਂ, ਸਾਨੂੰ ਥੋੜ੍ਹਾ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਸਾਡੇ ਥੋੜ੍ਹੇ ਜਿਹੇ ਮਨ ਨੇ ਇਹਨਾਂ ਚੀਜ਼ਾਂ ਦੇ ਉੱਪਰ ਮਨ ਚੰਚਲਤਾ ਘੱਟ ਗਈ ਆ। ਫਿਰ ਸਾਨੂੰ ਥੋੜ੍ਹਾ ਇੱਦਾਂ ਖੁਸ਼ੀ ਹੋਣੀ ਸ਼ੁਰੂ ਹੋ ਜਾਂਦੀ ਆ ਕਿ ਵੀ ਸ਼ਾਇਦ ਪਰਮਾਤਮਾ ਇਸ ਵਾਰ ਮਿਹਰ ਕਰ ਦੇਣਗੇ, ਹੈ ਨਾ, ਕਿ ਬਸ ਹੁਣ ਮਤਲਬ ਮੁਕਤੀ ਹੋ ਜਾਣੀ ਹੈ, ਇਹ ਤੋਂ ਬਾਅਦ ਦੁਬਾਰਾ ਜਨਮ ਨਹੀਂ ਮਿਲੂਗਾ। ਇਹ ਉਹ ਵਾਹਿਗੁਰੂ ਦੇ ਰੰਗ ਨੇ। ਬਸ ਆਪਾਂ ਉਹਦੇ ਨਾਮ 'ਚ ਲੱਗਣਾ, ਨਾਮ 'ਚ ਲੱਗੀਏ, ਬਸ ਸਭ ਕੁਛ ਮਿਲ ਜਾਂਦਾ, ਸਾਡੀਆਂ ਉਹ ਝੋਲੀਆਂ ਭਰ ਦਿੰਦਾ। ਸਿਰਫ ਨਾਮ, ਨਾਮ ਜਪੋ ਵਾਹਿਗੁਰੂ ਜੀ ਨਾਮ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਸੱਚੇ ਪਾਤਸ਼ਾਹ ਜੀ। ਆਪ ਦੇ ਨਾਮ ਦੀ ਵਿਚਾਰ ਕਰਦੇ ਹਾਂ, ਆਪ ਦੀ ਬਾਣੀ ਦੀ ਵਿਚਾਰ ਕਰਦੇ ਹਾਂ, ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਸੱਚੇ ਪਿਤਾ ਜੀ, ਆਪ ਦੀ ਅਣਜਾਣ ਵਿੱਚ ਹੀ ਸਮਝ ਕੇ ਮਾਫ ਕਰਨਾ। ਸੰਗਤ ਜੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।